ਕਦੇ-ਕਦੇ ਸਾਨੂੰ ਸੱਚ ਉਹੀ ਲੱਗਦਾ ਜੋ ਸਾਨੂੰ ਦਿਖਾਇਆ ਜਾਂਦਾ, ਪਰ ਜੇ ਅਸੀਂ ਸੱਚ ਤੇ ਝੂਠ ਦਾ ਪਤਾ ਲਾਉਣਾ ਹੋਵੇ ਤਾਂ ਸਾਨੂੰ ਕੁਝ ਦੇਖਣਾ ਪੈਂਦਾ ਆ। ਦਿਖਾਏ ਜਾਣ ਤੇ ਦੇਖੇ ਜਾਣ 'ਚ ਫਰਕ ਇੰਨਾ ਹੈ ਕਿ ਜੋ ਸਾਨੂੰ ਦਿਖਾਉਂਦੇ ਅਸੀਂ ਦੇਖ ਲੈਂਦੇ ਹਾਂ, ਬਟ ਜੇ ਅਸੀਂ ਕੁਝ ਦੇਖਣਾ ਚਾਹੁੰਦੇ ਹਾਂ ਤਾਂ ਅਸੀਂ ਉੱਤੇ ਰਿਸਰਚ ਜ਼ਰੂਰ ਕਰਦੇ ਹਾਂ। ਸਾਨੂੰ ਦਿਖਾਇਆ ਜਾ ਰਿਹਾ ਹੈ ਕਿ ਅਮਰੀਕਾ ਭਾਰਤ ਦਾ ਇੱਕ ਬਹੁਤ ਵਧੀਆ ਦੋਸਤ ਹੈ ਜਾਂ ਫਿਰ ਭਾਰਤ ਅਮਰੀਕਾ ਦਾ ਇੱਕ ਬਹੁਤ ਵਧੀਆ ਦੋਸਤ ਹੈ, ਪਰ ਸਾਨੂੰ ਦੇਖਣ ਦੀ ਲੋੜ ਹੈ ਕਿ ਗੱਲ ਸੱਚੀ ਹੈ, ਕਿਤੇ ਭਾਰਤ ਦਾ ਅਮਰੀਕਾ ਦੋਸਤ ਹੈ ਜਾਂ ਦੁਸ਼ਮਣ ਹੈ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕੁਝ ਫੈਕਟ ਲੈ ਕੇ ਆਏ ਹਾਂ, ਕੁਝ ਇਦਾਂ ਦੇ ਫੈਕਟ ਜਿਹੜੇ ਇਹ ਰਿਪਰੈਜ਼ੈਂਟ ਕਰਨਗੇ ਕਿ ਹਾਂਜੀ ਭਾਰਤ ਤੇ ਅਮਰੀਕਾ ਦੀ ਦੋਸਤੀ ਚੰਗੀ ਹੈ, ਸੰਬੰਧ ਚੰਗੇ ਨੇ, ਤੇ ਕੁਝ ਇਦਾਂ ਦੇ ਫੈਕਟ ਹੋਣਗੇ ਜਿਹੜੇ ਦੱਸਣਗੇ ਕਿ ਭਾਰਤ ਤੇ ਅਮਰੀਕਾ ਦੀ ਦੋਸਤੀ ਚੰਗੀ ਹੈ ਜਾਂ ਨਹੀਂ ਹੈ, ਕਿ ਅਮਰੀਕਾ ਭਾਰਤ ਦਾ ਦੁਸ਼ਮਣ ਹੈ। ਸੋ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜੇ ਤੁਸੀਂ ਪੀਸੀਐਸ ਦਾ ਐਗਜ਼ਾਮ ਦੇ ਰਹੇ ਹੋ ਜਾਂ ਹੋਰ ਕੋਈ ਵੀ ਐਗਜ਼ਾਮ ਦੇਣਾ ਜਾਂ ਵੈਸੇ ਵੀ ਆਮ ਪੰਜਾਬੀ ਹੋ, ਤਾਂ ਤੁਹਾਡਾ ਇੱਕ ਇੰਟੈਲੈਕਚੁਅਲ ਲੈਵਲ ਹਾਈ ਹੋਊਗਾ, ਤੁਹਾਨੂੰ ਕੰਪੈਰੀਜ਼ਨ ਕਰਨ ਦਾ ਪਤਾ ਲੱਗੂਗਾ, ਤੁਹਾਨੂੰ ਪਤਾ ਲੱਗੂਗਾ ਚੀਜ਼ਾਂ ਕਿੱਦਾਂ ਦੇਖੀਆਂ ਜਾਂਦੀਆਂ ਨੇ, ਨਾ ਕਿ ਅਸੀਂ ਦਿਖਾਈਆਂ ਹੋਈਆਂ ਚੀਜ਼ਾਂ ਤੇ ਵਿਸ਼ਵਾਸ ਕਰਨਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S Adda two four seven ਦੇ YouTube channel ਦੇ ਉੱਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਇੱਕ ਬਹੁਤ ਵੱਡਾ ਸਵਾਲ ਹੈ, ਜੇ ਅਸੀਂ ਜਦੋਂ ਵੀ ਟੀਵੀ ਲਾਉਂਦੇ ਹਾਂ ਸਾਨੂੰ ਇਹ ਲੱਗਦਾ ਕਿ ਅਮਰੀਕਾ ਤੇ ਭਾਰਤ ਦੀ ਦੋਸਤੀ ਬਹੁਤ ਵਧੀਆ ਆ। ਸੋ ਕਦੇ-ਕਦੇ ਟਰੰਪ ਸਾਹਿਬ ਹੱਸਦੇ ਹੁੰਦੇ ਤੇ ਕਦੇ-ਕਦੇ ਟਰੰਪ ਸਾਹਿਬ ਬੜੇ ਗੁੱਸੇ ਵਿੱਚ ਹੁੰਦੇ ਨੇ, ਤੇ ਸਾਡੇ ਪ੍ਰਧਾਨ ਮੰਤਰੀ ਬੜੀ ਦੁਵਿਧਾ ਵਿੱਚ ਨੇ ਕਿ ਅਮਰੀਕਾ ਚਾਹੁੰਦਾ ਕੀ ਹੈ ਜੀ। ਸੋ ਇਹ ਰਿਸ਼ਤਾ ਕਿਆ ਕਹਿਲਾਤਾ ਹੈ ਉਹ ਵਾਲੀ ਬਾਤ ਹੋ ਚੁੱਕੀ ਹੈ। ਕਦੇ-ਕਦੇ ਨਿਊਜ਼ ਆਉਂਦੀ ਹੈ, ਸਾਡਾ ਮੀਡੀਆ ਸਾਨੂੰ ਦਿਖਾਉਂਦਾ ਹੈ ਕਿ ਮੋਦੀ ਤੇ ਟਰੰਪ ਦੀ ਕੈਮਿਸਟਰੀ ਬਹੁਤ ਵਧੀਆ ਹੈ, ਦੁਨੀਆ ਨੂੰ ਅੱਗੇ ਲੈ ਕੇ ਜਾਊਗੀ। ਫਿਰ ਉਸੇ ਘੜੇ ਸਾਨੂੰ ਪਤਾ ਉਸੇ ਘੜੀ ਸਾਨੂੰ ਪਤਾ ਲੱਗਦਾ ਹੈ ਕਿ ਨਹੀਂ ਬਾਈ, ਟਰੰਪ ਨੇ ਤਾਂ ਭਾਰਤ ਦੇ ਉੱਤੇ ਟੈਕਸ ਹੀ ਬਹੁਤ ਲਾ ਦਿੱਤਾ। ਸੋ ਇਹ ਚਾਹੁੰਦਾ ਕੀ ਹੈ ਟਰੰਪ? ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਤੇ ਜਿਹੜੇ ਅਮਰੀਕਾ ਦੇ ਰਾਸ਼ਟਰਪਤੀ ਨੇ, ਕੀ ਇਹਨਾਂ ਦੋਨਾਂ ਦੇ ਆਪਸ ਦੇ ਰਿਸ਼ਤੇ ਚੰਗੇ ਨੇ ਜਾਂ ਸਰਕਾਰਾਂ ਦੇ ਰਿਸ਼ਤੇ ਵੀ ਚੰਗੇ ਨੇ? ਬਹੁਤ ਵੱਡਾ ਸਵਾਲ ਹੈ ਸਾਡੇ ਲਈ। ਮਤਲਬ ਅਮਰੀਕਾ ਤੇ ਇੰਡੀਆ ਦੇ ਰਿਸ਼ਤੇ ਵਧੀਆ ਨੇ ਜਾਂ ਫਿਰ ਇਸ ਸਮੇਂ ਟਰੰਪ ਤੇ ਮੋਦੀ ਸਾਹਿਬ ਦੇ ਰਿਸ਼ਤੇ ਵਧੀਆ ਨੇ, ਇਹਨੂੰ ਵਿਚਾਰਨ ਦੀ ਸਾਨੂੰ ਲੋੜ ਹੈ ਜੀ। ਸੋ ਆਪਾਂ ਸ਼ੁਰੂ ਕਰਦੇ ਇਸ ਇੰਪੋਰਟੈਂਟ ਜਿਹੇ ਸੈਸ਼ਨ ਨੂੰ। ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਕਿ ਕਿਉਂ ਅਸੀਂ ਕਹਿੰਦੇ ਹਾਂ ਕਿ ਭਾਰਤ ਤੇ ਅਮਰੀਕਾ ਦੀ ਦੋਸਤੀ ਵਧੀਆ ਹੈ। ਭਾਰਤ ਤੇ ਅਮਰੀਕਾ ਦੀ ਦੋਸਤੀ ਵਧੀਆ ਹੈ, ਆਪਾਂ ਪਹਿਲਾਂ ਉਹ ਦੇਖਦੇ ਹਾਂ। ਸੋ ਸਭ ਤੋਂ ਪਹਿਲੀ ਗੱਲ, ਇੰਡੀਆ, ਯੂ ਐਸ ਏ ਤੇ ਦੋ ਕੰਟਰੀ ਹੋਰ ਨੇ ਜਿਹਦੇ ਵਿੱਚ ਸਾਡੇ ਕੋਲ ਜਾਪਾਨ ਤੇ ਆਸਟ੍ਰੇਲੀਆ ਆ ਗਿਆ। ਇਹਨਾਂ ਨੇ ਰਲ ਕੇ ਕੁਆਡ ਬਣਾਇਆ ਹੋਇਆ। ਇਹ ਦੋਸਤੀ ਨੂੰ ਰਿਪਰੈਜ਼ੈਂਟ ਕਰਦੇ ਆ। ਪਹਿਲਾਂ ਆਪਾਂ ਦੋਸਤੀ ਉੱਤੇ ਚਰਚਾ ਕਰਾਂਗੇ। ਸੋ ਚਾਰ ਮੁਲਕਾਂ ਨੇ ਰਲ ਕੇ ਇੱਕ ਗਰੁੱਪ ਬਣਾਇਆ। ਇਸ ਗਰੁੱਪ ਦੇ ਵਿੱਚ ਸਾਰੇ ਜਣੇ ਰਲ ਕੇ ਵਧੀਆ ਇਕੋਨਮੀ ਨੂੰ ਗਰੋ ਕਰਨ ਦੀ ਗੱਲ ਕਰਦੇ ਨੇ, ਦੇਸ਼ ਦੀ ਤਰੱਕੀਆਂ ਦੀ ਗੱਲ ਕਰਦੇ ਨੇ, ਇੱਕ ਦੂਜੇ ਨਾਲ ਆਪਣੇ ਵਿਚਾਰ ਵਿਮਰਸ਼ ਸਾਂਝੇ ਕਰਦੇ ਨੇ, ਟੈਕਨੋਲੋਜੀ ਇੱਕ ਦੂਜੇ ਨਾਲ ਸਾਂਝੀ ਕਰਦੇ ਨੇ। ਸੋ ਇਹ ਸਾਡੇ ਕੋਲ ਇੱਕ ਵਧੀਆ ਹੈ ਜੋ ਕਿ ਇਹ ਪ੍ਰੂਵ ਕਰਦਾ ਹੈ ਕਿ ਹਾਂਜੀ ਅਮਰੀਕਾ ਤੇ ਭਾਰਤ ਚੰਗੇ ਦੋਸਤ ਨੇ। ਇਹਦੇ ਨਾਲ ਨਾਲ ਹੀ ਇੰਡੀਆ ਤੇ ਯੂ ਐਸ ਨੇ ਡਿਫੈਂਸ ਡੀਲ ਵੀ ਦੋ ਹਜ਼ਾਰ ਤੇਈ ਵਿੱਚ ਸਾਈਨ ਕੀਤੀ ਸੀਗੀ, ਜਿਹਦੇ ਵਿੱਚ ਅਸੀਂ ਰਲ ਕੇ ਇੰਜਣ ਬਣਾਵਾਂਗੇ, ਜੈਟ ਇੰਜਨ ਯਾਨੀ ਕਿ ਜਹਾਜ਼ਾਂ ਦੇ ਇੰਜਣ ਬਣਾਵਾਂਗੇ। ਸੋ ਆਬਵੀਅਸ ਆ ਜਦੋਂ ਸਾਡਾ ਕੋਈ ਦੋਸਤ ਵਧੀਆ ਹੋਊਗਾ ਅਸੀਂ ਉਹਦੇ ਨਾਲ ਉਹਦੇ ਨਾਲ ਰਲ ਕੇ ਕੰਮ ਵੀ ਕਰਾਂਗੇ। ਸੋ ਇਹ ਦੱਸਦਾ ਕਿ ਹਾਂਜੀ ਭਾਰਤ ਤੇ ਅਮਰੀਕਾ ਚੰਗੇ ਦੋਸਤ ਨੇ ਜੀ। ਜੇ ਆਪਾਂ ਅੱਗੇ ਵਧੀਏ, ਟੈਕਨੋਲੋਜੀ ਤੇ ਟ੍ਰੇਡ ਕੋਆਪਰੇਸ਼ਨ ਦੇ ਵਿੱਚ ਵੀ ਸਾਡੇ ਵਧੀਆ ਸੰਬੰਧ ਨੇ।
ਈਵਨ ਜੇ ਦੇਖਿਆ ਜਾਵੇ, ਜੋ ਐਪਲ ਕੰਪਨੀ ਹੈ ਯੂ ਐਸ ਏ ਦੀ, ਉਹ ਹੁਣ ਭਾਰਤ ਦੇ ਵਿੱਚ ਆ ਕੇ ਕੰਮ ਕਰ ਰਹੀ ਹੈ। ਆ ਜਿਹੜੇ ਨਵੇਂ ਆਈਫੋਨ ਬਣਦੇ ਆ, ਉੱਤੇ ਲਿਖਿਆ ਆਉਂਦਾ ਅਸੈਂਬਲ ਇਨ ਇੰਡੀਆ। ਸੋ ਉਹਨਾਂ ਨੇ ਆਪਣੀਆਂ ਜਿਹੜੀਆਂ ਕੰਪਨੀਜ਼ ਦੇ ਹੈੱਡਕੁਆਟਰ, ਬ੍ਰਾਂਚਾਂ ਨੂੰ ਇੱਥੇ ਪਹੁੰਚਾ ਦਿੱਤੀਆਂ ਨੇ। ਨਾਲ ਦੀ ਨਾਲ ਹੀ ਟੈਕਨੋਲੋਜੀ ਅਸੀਂ ਸ਼ੇਅਰ ਕਰ ਰਹੇ ਹਾਂ। ਸੋ ਇਹ ਵੀ ਇੱਕ ਚੰਗੀ ਦੋਸਤੀ ਦਾ ਪ੍ਰਤੀਕ ਹੈ ਜੀ। ਆਪਾਂ ਕਹਿ ਸਕਦੇ ਹਾਂ ਸਾਡਾ ਮੀਡੀਆ ਸੱਚ ਕਹਿੰਦਾ ਆ, ਭਾਰਤ ਤੇ ਯੂ ਐਸ ਏ ਚੰਗੇ ਮਿੱਤਰ ਨੇ ਜੀ। ਇਸ ਦੋਸਤੀ ਨੂੰ ਹੋਰ ਗੂੜਾ ਕਰਦੀ ਹੈ ਸਪੇਸ ਜਿਹੜੀ ਏਜੰਸੀ ਹੈ, ਕਹ ਲਓ ਸਪੇਸ ਤੇ ਸਪੇਸ ਸਾਇੰਸ, ਨਾਸਾ ਜੋ ਕਿ ਅਮਰੀਕਾ ਦੀ ਇੱਕ ਏਜੰਸੀ ਹੈ ਤੇ ਇਸਰੋ ਸਾਡੇ ਭਾਰਤ ਦੀ ਏਜੰਸੀ ਹੈ। ਇਹ ਦੋਨੋਂ ਜਾਣੇ ਰਲ ਕੇ ਧਰਤੀ ਤੇ ਇੱਕ ਦੂਜੇ ਨਾਲ ਰਲ ਕੇ ਕੰਮ ਨਹੀਂ ਕਰਦੇ, ਸਪੇਸ ਦੇ ਵਿੱਚ ਵੀ ਇੱਕ ਦੂਜੇ ਨਾਲ ਰਲ ਕੇ ਕੰਮ ਕਰਦੇ ਨੇ। ਸੋ ਇਹ ਕਿਤੇ ਨਾ ਕਿਤੇ ਦੋਸਤੀ ਨੂੰ ਦਰਸਾਉਂਦੀ ਇਹ ਵੀ ਚੀਜ਼ ਵੀ ਵਾਕਈ ਬਈ ਦੋਸਤੀ ਤਾਂ ਹੈਗੀ ਆ, ਚੰਗੇ ਦੋਸਤ ਨੇ, ਇਹਨਾਂ ਨੂੰ ਇੱਦਾਂ ਹੀ ਅੱਗੇ ਹੋਰ ਵਧਣਾ ਚਾਹੀਦਾ ਹੈ। ਸੋ ਦੋ ਹਜ਼ਾਰ ਤੇਈ ਦੇ ਵਿੱਚ ਪਾਰਟਨਰਸ਼ਿਪ ਕੀਤੀ ਆ, ਸਪੇਸ ਦੇ ਵਿੱਚ ਹਿਊਮਨ ਭੇਜਣ ਦੀ ਪ੍ਰਕਿਰਿਆ ਚੱਲ ਰਹੀ ਹੈ। ਅਸੀਂ ਗਗਨਯਾਨ ਮਿਸ਼ਨ ਉੱਤੇ ਕੰਮ ਕਰ ਰਹੇ ਹਾਂ। ਚੰਦਰਮਾ ਦੇ ਉੱਤੇ ਕਹਿੰਦੇ ਜਿਹੜੀ ਆਪਾਂ ਨਵੇਂ ਨਵੇਂ ਕੋਈ ਇਵੈਂਟ ਕਰਾਂਗੇ, ਉੱਥੇ ਆਪਾਂ ਇੱਕ ਦੂਜੇ ਦਾ ਸਾਥ ਦੇਵਾਂਗੇ। ਸੋ ਕਿਤੇ ਨਾ ਕਿਤੇ ਸਪੇਸ ਦੇ ਵਿੱਚ ਵੀ ਭਾਰਤ ਤੇ ਅਮਰੀਕਾ ਚੰਗੀ ਦੋਸਤੀ ਨਿਭਾਉਣ ਜਾ ਰਹੇ ਨੇ। ਸੋ ਪਤਾ ਲੱਗਦਾ ਹੈ ਕਿ ਅਮਰੀਕਾ ਤੇ ਭਾਰਤ ਚੰਗੇ ਦੋਸਤ ਨੇ ਜੀ। ਹੋਰ ਦੋਸਤੀ ਦੀ ਗੱਲ ਕਰੀਏ ਤੇ ਜਦੋਂ ਚੀਨ ਦੀ ਗੱਲ ਆਉਂਦੀ ਆ, ਚੀਨ ਹਾਲਾਂਕਿ ਸਾਡਾ ਗੁਆਂਢੀ ਦੇਸ਼ ਹੈ, ਪਰ ਜੇ ਦੇਖਿਆ ਜਾਵੇ ਚੀਨ ਨਾਲ ਸਾਡੀ ਬਣਦੀ ਘੱਟ ਆ। ਚੀਨ ਦੇ ਮਾਮਲੇ ਦੇ ਵਿੱਚ ਹਮੇਸ਼ਾ ਹੀ ਅਮਰੀਕਾ ਸਾਡਾ ਸਾਥ ਦਿੰਦਾ। ਅਮਰੀਕਾ ਕਹਿੰਦਾ ਭਾਈ ਮੈਂ ਤੁਹਾਡੇ ਨਾਲ ਆ, ਤੁਸੀਂ ਟੈਨਸ਼ਨ ਨਾ ਲਓ, ਚੀਨ ਤੁਹਾਡੇ ਵੱਲੋਂ ਕੁਝ ਕਹੂਗਾ, ਮੈਂ ਤੁਹਾਡੇ ਨਾਲ ਆ, ਤੁਸੀਂ ਘਬਰਾਉਣਾ ਨਹੀਂਗਾ। ਸਾਡਾ ਵਪਾਰ ਜਿਹੜਾ ਜ਼ਿਆਦਾ ਹੁੰਦਾ ਅਮਰੀਕਾ ਨਾਲ ਹੁੰਦਾ। ਅਸੀਂ ਅਮਰੀਕਾ ਨੂੰ ਜ਼ਿਆਦਾ ਪ੍ਰੋਡਕਟ ਵੇਚਦੇ ਹਾਂ, ਉਹਨਾਂ ਤੋਂ ਪ੍ਰੋਡਕਟ ਘੱਟ ਖਰੀਦਦੇ ਹਾਂ। ਪਰ ਚੀਨ ਇੱਕ ਇੱਦਾਂ ਦੀ ਵੱਡੀ ਪਾਵਰ ਹੌਲੀ ਹੌਲੀ ਬਣਦੀ ਜਾ ਰਹੀ ਆ, ਜਿਹਨੇ ਆਸੇ-ਪਾਸੇ ਦੀਆਂ ਕੰਟਰੀਆਂ ਉੱਤੇ ਆਪਣਾ ਦਬਦਬਾ ਪਾਇਆ ਹੋਇਆ ਆ। ਇਸੇ ਦਬਦਬਾ ਨੂੰ ਘੱਟ ਕਰਨ ਦੇ ਲਈ, ਇਸੇ ਦਬਾਅ ਨੂੰ ਘੱਟ ਕਰਨ ਦੇ ਲਈ ਅਮਰੀਕਾ, ਭਾਰਤ, ਜਾਪਾਨ ਤੇ ਆਸਟ੍ਰੇਲੀਆ ਨੇ ਚਾਰਾਂ ਜਣਿਆਂ ਨੇ ਰਲ ਕੇ ਇੱਕ ਗਰੁੱਪ ਬਣਾ ਲਿਆ ਆਪਣਾ ਕਿ ਆਪਾਂ ਚਾਰੋਂ ਜਣੇ ਰਲ ਕੇ ਇਸ ਏਰੀਏ ਵਿੱਚ ਆਪਣੇ ਦਬਦਬਾ ਨੂੰ ਕਾਇਮ ਕਰਦੇ ਹਾਂ। ਸੋ ਇਕੱਲੇ ਚੀਨ ਨੂੰ ਟੈਕਲ ਕਰਨ ਦੇ ਲਈ ਸਾਨੂੰ ਅਮਰੀਕਾ ਨਾਲ ਰਲਣਾ ਪਿਆ ਜੀ। ਇਹਦੇ ਨਾਲ ਨਾਲ ਵੀਜ਼ਾ ਇਮੀਗ੍ਰੇਸ਼ਨ ਦੀ ਗੱਲ ਕਰ ਲਈਏ, ਐਚ ਵਨ ਬੀ ਵੀਜ਼ਾ ਇੱਕ ਨਵੀਂ ਕਹਿ ਲਓ ਕਿ ਵੀਜ਼ਾ ਰਿਲੈਕਸੇਸ਼ਨ ਹੁੰਦੀ ਹੈ ਵੀ ਜਿਹੜੇ ਬੰਦੇ ਕੰਮ ਕਰਨਾ ਚਾਹੁੰਦੇ ਨੇ ਅਮਰੀਕਾ ਦੇ ਵਿੱਚ, ਜੇ ਆਪਾਂ ਸਿੰਪਲ ਭਾਸ਼ਾ ਵਿੱਚ ਕਹਿ ਦਈਏ ਵਰਕ ਪਰਮਿਟ ਟਾਈਪ, ਜਿਹੜੀਆਂ ਵੱਡੀਆਂ ਵੱਡੀਆਂ ਕੰਪਨੀ ਭਾਰਤ ਦੇ ਵਿੱਚ ਵੀ ਨੇ ਤੇ ਉਹ ਕੰਪਨੀਆਂ ਅਮਰੀਕਾ ਦੇ ਵਿੱਚ ਵੀ ਨੇ। ਜਦੋਂ ਇੱਥੋਂ ਵਾਲੇ ਬੰਦੇ ਉੱਥੇ ਕੰਮ ਕਰਨ ਜਾਂਦੇ ਨੇ ਜਾਂ I T sector ਦੇ ਬੰਦੇ ਅਮਰੀਕਾ ਵਿੱਚ ਕੰਮ ਕਰਨ ਜਾਂਦੇ ਨੇ, ਤਾਂ ਉਹਨਾਂ ਨੂੰ ਐਚ ਵਨ ਬੀ ਵੀਜ਼ਾ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੇ ਪਰਿਵਾਰਾਂ ਦੇ ਲਈ ਸਪੈਸ਼ਲ ਵੀਜ਼ੇ ਦੀ ਵਿਵਸਥਾ ਹੈਗੀ ਆ। ਸੋ ਇਸ ਵੀਜ਼ੇ ਦੇ ਵਿੱਚ ਕਿਤੇ ਨਾ ਕਿਤੇ ਭਾਰਤ ਨੂੰ ਰਿਲੈਕਸੇਸ਼ਨ ਦਿੱਤੀ ਗਈ ਹੈ, ਕਿਉਂਕਿ ਭਾਰਤ ਬਈ ਵਧੀਆ ਦੋਸਤ ਹੈ, ਰਿਲੈਕਸੇਸ਼ਨ ਦਿੱਤੀ ਗਈ ਹੈ। ਠੀਕ ਹੈ ਜੀ। ਸੋ ਹਾਂ, ਰਿਲੈਕਸੇਸ਼ਨ ਦਿੱਤੀ ਗਈ ਕਿਉਂਕਿ ਭਾਰਤ ਵਧੀਆ ਦੋਸਤ ਹੈ ਅਮਰੀਕਾ ਦਾ। ਸੋ ਇਹਨਾਂ ਚੀਜ਼ਾਂ ਨੂੰ ਦੇਖਿਆ ਜਾਵੇ ਤਾਂ ਸਾਡਾ ਮੀਡੀਆ ਸੱਚ ਹੀ ਕਹਿੰਦਾ, ਬਿਲਕੁਲ ਸਹੀ ਹੈ ਵੀ ਭਾਰਤ ਤੇ ਅਮਰੀਕਾ ਚੰਗੇ ਦੋਸਤ ਨੇ। ਹੁਣ ਸਵਾਲ ਦੂਜਾ ਸਾਡੇ ਕੋਲੇ ਕਿ ਦੁਸ਼ਮਣ ਆ ਕਿ ਦੋਸਤ ਆ ਬਾਈ?
ਹੁਣ ਦੁਸ਼ਮਣ ਮੈਂ ਕਿਉਂ ਕਹਿ ਰਿਹਾ, ਜਾਂ ਮੈਂ ਕਹਿੰਦਾ ਕੁਝ ਇੱਦਾਂ ਦੇ ਫੈਕਟ ਹੈਗੇ ਆ, ਡਿਸਾਈਡ ਤੁਸੀਂ ਕਰਨਾ ਆ। ਇਸ ਸੈਸ਼ਨ ਨੂੰ ਜਦੋਂ ਪੂਰਾ ਖਤਮ ਕਰ ਲਿਆ ਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਕੀ ਵਿਚਾਰ ਹੈ ਜੀ। ਹੁਣ ਸਾਡੇ ਕੋਲੇ ਪੁਆਇੰਟ ਆਉਂਦਾ ਜੀ ਦੂਜਾ, ਕਿ ਇਹ ਕਿਉਂ ਸਾਡਾ ਚੰਗਾ ਦੋਸਤ ਨਹੀਂ ਹੈਗਾ ਅਮਰੀਕਾ। ਸਭ ਤੋਂ ਪਹਿਲੀ ਗੱਲ, ਹਮੇਸ਼ਾ ਹੀ ਪਾਕਿਸਤਾਨ ਨੂੰ ਸਪੋਰਟ ਕਰਦਾ ਬੜੇ ਲੰਬੇ ਸਮੇਂ ਤੋਂ। ਜੇ ਆਪਾਂ ਗੱਲ ਦੋ ਹਜ਼ਾਰ ਸੋਲਾਂ ਤੱਕ ਦੀ ਕਰ ਲਈਏ, ਬਹੁਤ ਸਾਰਾ ਪੈਸਾ ਅਮਰੀਕਾ ਨੇ ਪਾਕਿਸਤਾਨ ਨੂੰ ਦਿੱਤਾ, ਫੰਡ ਦਿੱਤੇ ਨੇ। ਕਿਉਂ? ਕਿਉਂਕਿ ਕਹਿੰਦਾ ਜੀ ਅਮਰੀਕਾ ਕਹਿੰਦਾ ਪਾਕਿਸਤਾਨ ਨੂੰ ਲੋੜ ਹੈ ਪੈਸੇ ਦੀ, ਤੇ ਪਾਕਿਸਤਾਨ ਉਹੀ ਪੈਸਾ ਆਪਣੀਆਂ ਟੈਰਰਿਸਟ ਐਕਟੀਵਿਟੀਜ਼ ਦੇ ਵਿੱਚ ਲਾਉਂਦਾ ਸੀਗਾ, ਭਾਰਤ ਤੇ ਹਮਲੇ ਕਰਦਾ ਆ। ਆ ਹੁਣੇ ਥੋੜ੍ਹੇ ਦਿਨ ਪੁਰਾਣੀਆਂ ਦੇਖੋ ਜੀ, ਪੱਚੀ ਫਰਵਰੀ ਦੀ ਖਬਰ ਹੈ ਦਾ ਹਿੰਦੂ ਦੀ, ਉੱਥੇ ਵੀ ਲਿਖਿਆ ਸੀਗਾ ਕਿ ਯੂ ਐਸ ਏ ਨੇ ਡਿਸੀਜਨ ਲਿਆ ਕਿ ਅਸੀਂ ਐਲੋਕੇਸ਼ਨ ਕਰਾਂਗੇ fund to the Pakistan F sixteen, ਜਿਹੜਾ ਉਹਨਾਂ ਦਾ ਜਹਾਜ਼ ਹੈ, ਫਾਈਟਰ ਜੈਟ ਆ, ਉਹਦੇ ਲਈ ਅਸੀਂ ਹੋਰ ਪੈਸੇ ਦੇਣ ਜਾ ਰਹੇ ਹਾਂ। ਸੋ ਇੱਦਾਂ ਅਮਰੀਕਾ ਅਸੀਂ ਕਹਿੰਦੇ ਸਾਡਾ ਚੰਗਾ ਦੋਸਤ ਹੈ, ਪਰ ਅਮਰੀਕਾ ਨੂੰ ਪਤਾ ਹੋਣਾ ਚਾਹੀਦਾ ਕਿ ਜੇ ਸਾਡਾ ਚੰਗਾ ਦੋਸਤ ਹੈ ਅਮਰੀਕਾ ਤੇ ਸਾਡੀ ਪਾਕਿਸਤਾਨ ਦੇ ਨਾਲ ਘੱਟ ਬਣਦੀ ਹੈ, ਤੂੰ ਉਹਦੀ ਮਦਦ ਘੱਟ ਕਰ। ਪਰ ਅਮਰੀਕਾ ਕਹਿੰਦਾ ਨਹੀਂ, ਮੈਂ ਤਾਂ ਪਾਕਿਸਤਾਨ ਦੀ ਮਦਦ ਕਰਨੀ ਕਰਨੀ ਆ। ਸੋ ਇਹ ਪੱਚੀ ਫਰਵਰੀ ਦੀ ਖਬਰ ਹੈ, ਜਦੋਂ ਦੇ ਡੋਨਲਡ ਟਰੰਪ ਸਾਹਿਬ ਆਏ ਨੇ, ਜਿਨ੍ਹਾਂ ਨੂੰ ਕਿਹਾ ਜਾਂਦਾ ਹੈ ਕਿ ਸਾਡੇ ਪ੍ਰਧਾਨ ਮੰਤਰੀ ਦੇ ਸਭ ਤੋਂ ਚੰਗੇ ਦੋਸਤ ਨੇ, ਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਭ ਤੋਂ ਚੰਗੇ ਦੋਸਤ ਕੀ ਕੁਛ ਕਰ ਰਹੇ ਨੇ, ਦੇਖ ਲਓ ਜੀ। ਇਹ ਤਾਂ ਇੱਕ ਪੁਆਇੰਟ ਸੀਗਾ। ਦੂਜੇ ਨੰਬਰ ਦੇ ਉੱਤੇ ਇੰਡੀਆ ਤੇ ਰਸ਼ੀਆ, ਜਦੋਂ ਵੀ ਇੰਡੀਆ ਤੇ ਰਸ਼ੀਆ ਇੱਕ ਦੂਜੇ ਦੇ ਕਲੋਜ਼ ਹੁੰਦੇ ਨੇ, ਇੰਡੀਆ ਤੇ ਰਸ਼ੀਆ ਦੇ ਰਿਸ਼ਤੇ ਬੜੇ ਪੁਰਾਣੇ ਨੇ, ਬਹੁਤ ਵਧੀਆ। ਔਖੇ ਟਾਈਮ ਦੇ ਉੱਤੇ ਰਸ਼ੀਆ ਨੇ ਸਾਡਾ ਸਾਥ ਦਿੱਤਾ। ਜਦੋਂ ਹੀ ਇੰਡੀਆ ਤੇ ਰਸ਼ੀਆ ਕਲੋਜ਼ ਹੁੰਦੇ ਨੇ ਤੇ ਟਰੰਪ ਸਾਹਿਬ ਇਹਦਾ ਗੁੱਸੇ ਨਾਲ ਦੇਖਦੇ ਨੇ ਕਿ ਇਹ ਕੀ ਹੋ ਰਿਹਾ ਜੀ, ਕਿਉਂ ਕਰ ਰਹੇ ਨੇ। ਤੇ ਟਰੰਪ ਸਾਹਿਬ ਕਹਿ ਰਹੇ ਨੇ, ਹੁਣੇ ਹੁਣੇ ਤੁਸੀਂ ਪਤਾ ਹੋਊਗਾ ਤੁਹਾਨੂੰ, ਜਦੋਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਯੂ ਐਸ ਏ ਗਏ ਸੀਗੇ ਤੇ ਧੱਕੇ ਨਾਲ ਸਾਨੂੰ ਜਹਾਜ਼ ਵੇਚਤੇ। ਉਹ ਅਸੀਂ ਜਹਾਜ਼ ਰਸ਼ੀਆ ਕੋਲੋਂ ਲੈਣੇ ਸੀਗੇ, ਅਮਰੀਕਾ ਕਹਿੰਦਾ ਨਹੀਂ ਨਹੀਂ ਸਾਡੇ ਕੋਲੋਂ ਲਓ। ਮੀਡੀਆ ਵਾਲੇ ਕਹਿੰਦੇ ਲਓ ਜੀ ਕਿੰਨਾ ਚੰਗਾ ਦੋਸਤ ਹੈ, ਕਿੰਨਾ ਚੰਗਾ ਦੋਸਤ ਹੈ। ਦੋਸਤੀ ਇੱਥੋਂ ਪਤਾ ਲੱਗ ਗਈ ਕਿ ਰਸ਼ੀਆ ਨੇ ਜੋ ਸਾਨੂੰ ਜਹਾਜ਼ ਵੇਚਣੇ ਸੀ ਤਾਂ ਰਸ਼ੀਆ ਨੇ ਸਾਨੂੰ ਨਾਲ ਟੈਕਨੋਲੋਜੀ ਟਰਾਂਸਫਰ ਕਰਨੀ ਸੀ ਵੀ ਭਾਈ ਜੇ ਖਰਾਬ ਹੋ ਗਿਆ ਠੀਕ ਕਰ ਲਿਓ, ਜੇ ਇੱਦਾਂ ਦੇ ਜਹਾਜ਼ ਦੇਖਣੇ ਤਾਂ ਆਹ ਟੈਕਨੋਲੋਜੀ ਨਾਲ ਬਣੇ ਹੋਏ ਆ ਦੇਖ ਲਿਓ। ਤੇ ਅਮਰੀਕਾ ਨੇ ਵੀ ਸਾਨੂੰ ਜਹਾਜ਼ ਵੇਚਣੇ ਆ, ਪਰ ਸਾਨੂੰ ਨਾਲ ਟੈਕਨੋਲੋਜੀ ਨਹੀਂ ਦੇਣੀ, ਕਹਿੰਦਾ ਜੇ ਖਰਾਬ ਹੋ ਗਿਆ ਸਾਡੇ ਕੋਲ ਲੈ ਆਓ, ਅਸੀਂ ਤੁਹਾਨੂੰ ਟੈਕਨੋਲੋਜੀ ਨਹੀਂ ਦੇ ਸਕਦੇ। ਸੋ ਇੰਨਾ ਕੁ ਚੰਗਾ ਮਿੱਤਰ ਹੈ। ਇਹ ਮੀਡੀਆ ਦੇ ਲਈ ਵੀ ਹੈਗਾ ਬਾਈ, ਥੋੜ੍ਹਾ ਧਿਆਨ ਦਿਆ ਕਰੋ। ਉਸ ਤੋਂ ਬਾਅਦ ਸਾਡੇ ਕੋਲੇ ਟ੍ਰੇਡ ਡਿਸਪਿਊਟ ਸਾਡਾ ਕਿੰਨਾ ਰੌਲਾ, ਜੀ ਐਸ ਪੀ ਪਹਿਲਾਂ ਹੁੰਦਾ ਸੀਗਾ, ਯਾਨੀ ਕਿ ਕੁਛ ਇੱਦਾਂ ਦੀਆਂ ਸਪੈਸ਼ਲ ਪ੍ਰੋਵੀਜ਼ਨ ਸਾਨੂੰ ਦਿੱਤੇ ਗਏ ਸੀਗੇ ਯੂ ਐਸ ਏ ਦੇ ਦੁਆਰਾ ਵੀ ਸਾਡੇ ਜਿਹੜੇ ਪ੍ਰੋਡਕਟ ਇੰਡੀਆ ਤੋਂ ਜੋ ਅਸੀਂ ਯੂ ਐਸ ਏ ਵੇਚਣ ਲੈ ਜਾਂਦੇ ਹਾਂ ਉਹਨਾਂ ਉੱਤੇ ਟੈਰਿਫ ਘੱਟ ਲੱਗਦਾ ਸੀਗਾ। ਟੈਰਿਫ ਘੱਟ ਲੱਗਣ ਦਾ ਮਤਲਬ ਹੈ ਕਿ ਸਾਡੇ ਪ੍ਰੋਡਕਟ ਸਸਤੇ ਹੋਣਗੇ, ਉਹਨਾਂ ਉੱਤੇ ਟੈਕਸ ਘੱਟ ਲੱਗਦਾ ਸੀਗਾ। ਪਰ ਜਦੋਂ ਦੇ ਟਰੰਪ ਸਾਹਿਬ ਆਏ ਨੇ ਕੀ ਕਿਹਾ ਆ, ਬਈ ਭਾਰਤ ਤਾਂ ਸਾਡੇ ਉੱਤੇ ਬਹੁਤ ਜ਼ਿਆਦਾ ਟੈਕਸ ਲਾਉਂਦਾ ਆ। ਤੁਸੀਂ ਕੱਲ੍ਹ ਪਰਸੋਂ ਸੁਣਿਆ ਹੋਊਗਾ ਟਰੰਪ ਸਾਹਿਬ ਬੈਠ ਕੇ ਕੀ ਕਹਿੰਦੇ ਨੇ, ਸਾਡੇ ਉੱਤੇ ਭਾਰਤ ਨੇ ਜਿੰਨਾ ਟੈਕਸ ਲਾਇਆ ਅਸੀਂ ਦੁੱਗਣਾ ਟੈਕਸ ਲਾਵਾਂਗੇ ਜੀ। ਇਹ ਤੁਸੀਂ ਸਟੇਟਮੈਂਟ ਸੁਣੀ ਹੋਊਗੀ। ਦੋਸਤ ਨਹੀਂ ਇੱਦਾਂ ਕਹਿੰਦਾ ਹੁੰਦਾ, ਪਰ ਸਾਡੇ ਮੀਡੀਆ ਨੇ ਇਹ ਗੱਲ ਦਿਖਾਈ ਨਹੀਂ ਸਾਨੂੰ। ਬਹੁਤ ਘੱਟ ਅਖਬਾਰਾਂ ਸੀਗੀਆਂ ਜਿਨ੍ਹਾਂ ਵਿੱਚ ਪੰਜ ਮਾਰਚ ਦੀ ਖਬਰ ਹੈ ਕਿ ਡੋਨਲਡ ਟਰੰਪ ਨੇ ਕਿਹਾ ਕਿ ਇੰਡੀਆ ਜਿਹੜਾ ਹੈਗਾ ਉਹ ਸਾਡੇ ਦੇਸ਼ ਦੀਆਂ ਪ੍ਰੋਡਿਊਸ ਕੀਤੀਆਂ ਯਾਨੀ ਕਿ ਅਮਰੀਕਨ ਕੰਪਨੀਜ਼ ਦੀਆਂ ਕਾਰਾਂ ਉੱਤੇ ਸੌ ਪਰਸੈਂਟ ਟੈਕਸ ਲਾ ਰਿਹਾ ਆ।
ਲੋੜ ਹੈ ਕਹਿੰਦੇ ਭਾਰਤ ਨੂੰ ਇਹ ਟੈਕਸ ਘੱਟ ਕਰੇ, ਤੇ ਜੇ ਭਾਰਤ ਇਹ ਟੈਕਸ ਘੱਟ ਕਰੂਗਾ, ਜਿਹੜੀਆਂ ਕਾਰਾਂ ਅਮਰੀਕਾ ਤੋਂ ਬਣ ਕੇ ਸਾਡੇ ਦੇਸ਼ 'ਚ ਆਈਆਂ ਨੇ, ਤਾਂ ਸਾਡੇ ਦੇਸ਼ ਦੀ ਕਮਾਈ ਘਟੂਗੀ। ਚੰਗਾ ਮਿੱਤਰ ਤਾਂ ਕਦੇ ਨਹੀਂ ਚਾਹੁੰਦਾ ਕਿ ਮੇਰੇ ਮਿੱਤਰ ਦੀ ਕਮਾਈ ਘਟੇ, ਪਰ ਸਾਡਾ ਮੀਡੀਆ ਨਹੀਂ ਦਿਖਾਊਗਾ ਇਹ ਚੀਜ਼ਾਂ। ਈਵਨ ਟਰੰਪ ਨੇ ਇਹ ਵੀ ਕਿਹਾ ਆ ਵੀ ਜੇ ਇੰਡੀਆ ਦੀ ਸਰਕਾਰ ਨੇ ਟੈਕਸ ਲਾਉਣੇ ਨਾ ਘੱਟ ਕੀਤੇ, ਟੈਰਿਫ ਲਾਉਣੇ ਨਾ ਘੱਟ ਕੀਤੇ, ਅਸੀਂ ਵੀ ਉੱਦਾਂ ਹੀ ਟੈਰਿਫ ਲਾਵਾਂਗੇ ਜਿੱਦਾਂ ਭਾਰਤ ਦੀ ਸਰਕਾਰ ਲਾਊਗੀ ਜੀ। ਸੋ ਇਹ ਦੁਸ਼ਮਣੀ ਹੈ ਕਿ ਦੋਸਤੀ ਹੈ ਸਾਡੀ? ਚਲੋ ਅੱਗੇ ਚੱਲਦੇ ਹਾਂ, ਆਪਾਂ ਹੋਰ ਦੇਖ ਲੈਂਦੇ ਹਾਂ। ਇਹਦੇ ਨਾਲ ਨਾਲ ਹੀ ਜਿਹੜਾ ਸਾਡੇ ਕੋਲੇ ਇੰਟਰਨੈਸ਼ਨਲ ਅਫੇਅਰਸ ਦੇ ਵਿੱਚ ਸਾਡੇ ਇੰਟਰਫੇਅਰ ਕਰਦੇ ਨੇ, ਉਹ ਕਿੱਦਾਂ? ਸਾਡੇ ਜਿਹੜੇ ਇੰਟਰਨਲ ਅਫੇਅਰਸ ਨੇ, ਅਸੀਂ ਜਿਹੜਾ ਆਪਣਾ ਜੇ ਐਂਡ ਕੇ ਸੀਗਾ, ਜੰਮੂ ਐਂਡ ਕਸ਼ਮੀਰ, ਉੱਥੋਂ ਧਾਰਾ ਤਿੰਨ ਸੌ ਜਿਹੜੀ ਸੀਗੀ ਸੱਤਰ ਹਟਾਈ ਹੈ ਜੀ। ਹੁਣ ਜਦੋਂ ਧਾਰਾ ਹਟੀ ਆ, ਉਸ ਸਮੇਂ ਵੀ ਅਮਰੀਕਾ ਨੇ ਉਂਗਲ ਕੀਤੀ ਆ ਜੀ, ਉਸ ਸਮੇਂ ਵੀ ਪਾਕਿਸਤਾਨ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਕਿਉਂ ਕੀਤਾ। ਪੁੱਛ ਰਹੇ ਸੀਗੇ ਹੁਣ ਤੁਹਾਡੇ ਹਿਊਮਨ ਰਾਈਟ ਕਿੱਥੇ ਨੇ, ਹਿਊਮਨ ਰਾਈਟ ਤੁਸੀਂ ਕਿਉਂ ਹਿਲਾਏ ਨੇ। ਸੋ ਬਹੁਤ ਸਾਰੇ ਕੁਐਸਚਨਿੰਗ ਕੀਤੀ, ਬਾਈ ਉਹ ਸਾਡਾ ਇੰਟਰਨਲ ਮਸਲਾ ਆ, ਤੁਸੀਂ ਕੌਣ ਹੁੰਦੇ ਹੋ ਸਾਡੇ ਇੰਟਰਨਲ ਮਸਲੇ ਦੇ ਵਿੱਚ ਉਂਗਲੀ ਕਰਨ ਵਾਲੇ? ਇਹਦੇ ਨਾਲ ਨਾਲ ਹੀ ਜੋ ਸਾਡੀ ਟੈਕਨੀਕਲ ਇੰਡਸਟਰੀ ਹੈਗੀ ਆ, ਉਹਨੂੰ ਵੀ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਰੋਕ ਰਿਹਾ ਹੈ ਜੀ। ਵੀ ਅਮਰੀਕਾ ਕਹਿ ਰਿਹਾ ਕਿ ਅਸੀਂ ਘੱਟ ਸਮਾਨ ਇੰਡੀਆ ਕੋਲੋਂ ਮੰਗਾਈਏ। ਈਵਨ ਅਮਰੀਕਾ ਦੇ ਵਿੱਚ ਜਿੰਨੀ ਵੀ I T industry ਆ, ਉਹਦੇ ਵਿੱਚ ਜ਼ਿਆਦਾਤਰ ਭਾਰਤੀ ਕੰਮ ਕਰਦੇ ਨੇ। ਤੇ ਟਰੰਪ ਨੇ ਗੱਲ ਕਹੀ ਆ ਉਹਨਾਂ ਕੰਪਨੀਆਂ ਨੂੰ ਵੀ ਤੁਸੀਂ ਕੋਸ਼ਿਸ਼ ਕਰੋ ਆਪਦੇ ਦੇਸ਼ ਦੇ ਲੋਕਾਂ ਨੂੰ ਕੰਮ ਦੇਵੋ, ਇੰਡੀਆ ਵਾਲਿਆਂ ਨੂੰ ਨਾ ਕੰਮ ਦੇਵੋ। ਤੇ ਜਿਹੜੇ ਇੰਡੀਆ ਦੇ ਬੰਦੇ ਉੱਥੇ ਸੀਗੇ, ਸਾਨੂੰ ਇਹ ਵੀ ਪਤਾ ਆ ਵੀ ਉਹਨਾਂ ਨੂੰ ਫੜ ਫੜ ਕੇ ਜਹਾਜ਼ਾਂ 'ਚ ਚੜ੍ਹਾ ਦਿੱਤਾ, ਇਹ ਜੀ ਇਲੀਗਲ ਆਏ ਨੇ, ਉਹਨਾਂ ਨੂੰ ਬੇੜੀਆਂ ਪਾ ਕੇ ਚਲੋ ਵਾਪਸ ਭੇਜਿਆ, ਉਹ ਵੱਖਰੀ ਗੱਲ ਹੈ, ਕਾਨੂੰਨੀ ਪ੍ਰਕਿਰਿਆ ਆ, ਪਰ ਉਹਨਾਂ ਨੂੰ ਇੱਜ਼ਤ ਨਾਲ ਭੇਜਿਆ ਜਾ ਸਕਦਾ ਸੀਗਾ। ਉਹਨਾਂ ਦੇ ਹੱਥਾਂ ਵਿੱਚ ਹੱਥ ਕੜੀਆਂ ਨੇ, ਉਹਨਾਂ ਦੇ ਪੈਰਾਂ ਵਿੱਚ ਬੇੜੀਆਂ ਨੇ, ਐਡੇ ਕਿੱਡੇ ਕੁ ਗੁਨਾਹਗਾਰ ਸੀਗੇ ਕਿ ਕਿਸੇ ਦੋਸਤ ਮਿੱਤਰ, ਕਿਸੇ ਦੋਸਤ ਦੇਸ਼ ਦੇ ਨਾਗਰਿਕਾਂ ਨੂੰ ਇਸ ਤਰ੍ਹਾਂ ਭੇਜਿਆ ਜਾਂਦਾ ਆ? ਤੇ ਧੱਕੇ ਨਾਲ ਆਪਦੀ ਆਰਮੀ ਦਾ ਜਹਾਜ਼ ਸਾਡੇ ਦੇਸ਼ ਦੇ ਵਿੱਚ ਲਾਇਆ, ਆਪਣੇ ਆਪ ਨੂੰ ਇਹ ਰਿਪਰੈਜ਼ੈਂਟ ਕਰਨਾ ਕਿ ਮੈਂ ਬਹੁਤ ਵੱਡਾ ਆ। ਸੋ ਇਹ ਕਿਸੇ ਦੋਸਤ ਦੇ ਕੰਮ ਤਾਂ ਨਹੀਂ ਹੋ ਸਕਦੇ। ਯਾਨੀ ਕਿ ਇਹ ਕੁਝ ਫੈਕਟ ਸੀਗੇ ਜਿੱਥੋਂ ਸਾਨੂੰ ਇਹ ਪਤਾ ਲੱਗਦਾ ਕਿ ਹਾਂ, ਅਮਰੀਕਾ ਸਾਡਾ ਦੋਸਤ ਹੈ ਜਾਂ ਫਿਰ ਦੋਸਤ ਨਹੀਂ ਹੈ। ਸੋ ਸੋਚਣ ਦੀ ਸਾਨੂੰ ਲੋੜ ਹੈ। ਅਸੀਂ ਸਮਾਈਲ ਕਰਕੇ ਖੜ੍ਹ ਜਾਂਦੇ ਹਾਂ, ਸਾਡਾ ਮੀਡੀਆ ਹੱਸ ਕੇ ਖੜ੍ਹਦਾ ਆ, ਅਗਲੇ ਸਾਨੂੰ ਉਂਗਲ ਕਰਦੇ ਨੇ। ਤੇ ਕਿਤੇ ਨਾ ਕਿਤੇ ਸਾਡੇ ਮੀਡੀਆ ਨੂੰ ਵੀ ਵਿਚਾਰਨ ਦੀ ਲੋੜ ਹੈ, ਕਿੰਨਾ ਸਮਾਂ ਸਾਨੂੰ ਦੋਸਤੀ ਦਿਖਾਈ ਜਾਊਗੀ, ਸਾਨੂੰ ਸੱਚ ਕਿਉਂ ਨਹੀਂ ਦਿਖਾਇਆ ਜਾਂਦਾ? ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ ਹੈ, ਅਮਰੀਕਾ ਸਾਡਾ ਦੋਸਤ ਹੈ ਜਾਂ ਦੁਸ਼ਮਣ ਹੈ ਜੀ? ਜਿੱਦਾਂ ਦੇ ਡਿਸੀਜਨ ਲੈਂਦਾ ਸਾਡੇ ਪ੍ਰਤੀ, ਸਾਡੀ ਇਕੋਨਮੀ ਨੂੰ ਗਰੋ ਕਰਨ ਤੋਂ ਰੋਕਣ ਦੇ ਲਈ ਸਾਡੇ ਉੱਤੇ ਟੈਰਿਫ ਲਾਉਣ ਦੀਆਂ ਗੱਲਾਂ ਚੱਲਦੀਆਂ ਨੇ, ਸਾਡੇ ਨਾਗਰਿਕਾਂ ਨਾਲ ਜਿੱਦਾਂ ਦਾ ਵਿਵਹਾਰ ਕੀਤਾ ਜਾਂਦਾ ਆ, ਸੋ ਕਿੱਦਾਂ ਦੀਆਂ ਨਿਸ਼ਾਨੀਆਂ ਨੇ? ਇੱਕ ਗੱਲ ਹੋਰ ਨੋਟ ਕਰਿਓ ਵੀ ਜਦੋਂ ਦੇ ਡੋਨਲਡ ਟਰੰਪ ਆਏ ਨੇ, ਉਦੋਂ ਦੇ ਸਾਰੀਆਂ ਇਹ ਰਿਸਟ੍ਰਿਕਸ਼ਨ ਲੱਗਣੀਆਂ ਸਟਾਰਟ ਹੋਈਆਂ ਨੇ। ਉਦੋਂ ਪਹਿਲਾਂ ਜਿਹੜੀਆਂ ਸਰਕਾਰਾਂ ਸੀਗੀਆਂ, ਉਹਨਾਂ ਸਮੇਂ ਜ਼ਿਆਦਾ ਰਿਸਟ੍ਰਿਕਸ਼ਨਸ ਨਹੀਂ ਸੀਗੀਆਂ। ਸੋ ਜਿਹੜਾ ਮੀਡੀਆ ਸਾਨੂੰ ਦਿਖਾ ਰਿਹਾ ਕਿ ਡੋਨਲਡ ਟਰੰਪ ਤੇ ਪ੍ਰਧਾਨ ਮੰਤਰੀ, ਜਾਂ ਮੈਂ ਕਹਿਦਾ ਡੋਨਲਡ ਟਰੰਪ ਤੇ ਨਰਿੰਦਰ ਮੋਦੀ ਦੀ ਦੋਸਤੀ ਆ, ਕਿਤੇ ਇਹ ਦੋਨਾਂ ਦੀ ਦੋਸਤੀ ਤਾਂ ਨਹੀਂ ਚੰਗੀ ਹੈਗੀ? ਦੇਸ਼ ਦੀ ਦੋਸਤੀ ਨਾ ਹੋਵੇ, ਦੇਸ਼ ਦੀਆਂ ਸਰਕਾਰਾਂ ਦੀ ਦੋਸਤੀ ਨਾ ਹੋਵੇ, ਕਿਤੇ ਮੀਡੀਆ ਆਪਦੀ ਜਗ੍ਹਾ ਸੱਚਾ ਹੋਵੇ, ਸਿਰਫ ਦੋ ਇਨਸਾਨਾਂ ਦੀ ਦੋਸਤੀ ਦਿਖਾ ਰਿਹਾ ਹੋਵੇ, ਮੁਲਕਾਂ ਦੀ ਦੋਸਤੀ ਨਾ ਦਿਖਾ ਰਿਹਾ ਹੋਵੇ।
ਕਮੈਂਟ ਕਰਕੇ ਜ਼ਰੂਰ ਦੱਸਿਓ। I hope video ਵਧੀਆ ਲੱਗੀ ਹੋਊਗੀ। ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਨਾਲ ਨਾਲ ਜੇ ਤੁਸੀਂ ਪੀਸੀਐਸ ਦੀ ਤਿਆਰੀ ਕਰ ਰਹੇ ਹੋ ਤਾਂ ਤੁਹਾਡੇ ਲਈ ਅਲੱਗ-ਅਲੱਗ ਸਾਡੇ ਕੋਲੇ ਬੈਚ ਨੇ। ਇੱਕ ਰਿਕਾਰਡਡ ਬੈਚ ਹੈ ਜਿਸ ਦੇ ਵਿੱਚ ਪ੍ਰੀ ਦੀਆਂ ਕਲਾਸਿਸ, ਚਾਹੇ ਉਹ ਸੀ ਸੈਟ ਦੀ ਗੱਲ ਕਰ ਲਓ, ਜੀਐਸ ਦੀ ਗੱਲ ਕਰ ਲਓ, ਸਿਰਫ ਰਿਕਾਰਡਡ ਕਲਾਸਿਸ ਮਿਲਣਗੀਆਂ, ਉਸ ਦੀ ਫੀਸ ਪੰਜ ਹਜ਼ਾਰ ਰੁਪਈਆ ਹੈ। ਜੇ ਤੁਸੀਂ ਸਿਰਫ ਪ੍ਰੀ ਦੀ ਤਿਆਰੀ ਕਰਨੀ ਹੈ with live and recorded classes, with test series, with guidance, mentorship session, ਤਾਂ ਉਸ ਦੀ ਫੀਸ ਦਸ ਹਜ਼ਾਰ ਰੁਪਈਆ ਹੈ। ਜੇ ਤੁਸੀਂ ਪ੍ਰੀ ਪਲੱਸ ਮੇਨਸ ਦੋਨਾਂ ਦੀ ਤਿਆਰੀ ਕਰਨੀ ਹੈ with live and recorded classes, with guidance ਤੇ mentorship session, with test series, ਤਾਂ ਫਿਰ ਉਸ ਦੀ ਫੀਸ ਵੀਹ ਹਜ਼ਾਰ ਰੁਪਈਆ ਹੈ। ਇਹਨਾਂ ਬੈਚਸ ਨੂੰ ਤੁਸੀਂ ਜੁਆਇਨ ਕਰਕੇ ਆਪਣੀ ਪੀਸੀਐਸ ਦੀ ਤਿਆਰੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਇਹ ਨੰਬਰ ਉੱਤੇ ਦਿੱਤਾ ਗਿਆ ਹੈ, ਇਸ ਨੰਬਰ ਉੱਤੇ ਕਾਲ ਕਰੋ ਤੇ ਤੁਸੀਂ ਇਹਨਾਂ ਬੈਚਸ ਦੇ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਕੋਈ ਗਾਈਡੈਂਸ ਲੈਣੀ ਹੋਵੇ ਪੀਸੀਐਸ ਦੇ ਬਾਰੇ, ਤਾਂ ਇਸ ਨੰਬਰ ਤੇ ਕਾਲ ਕਰਕੇ ਤੁਸੀਂ ਗਾਈਡੈਂਸ ਵੀ ਲੈ ਸਕਦੇ ਹੋ ਤੇ ਬੈਚ ਦੇ ਵਿੱਚ ਐਡਮਿਸ਼ਨ ਵੀ ਲੈ ਸਕਦੇ ਹੋ। ਬਾਕੀ ਸਵੇਰ ਨੂੰ ਨੌਂ ਵਜੇ ਆਪਣੀ ਕਰੰਟ ਅਫੇਅਰ ਦੀ ਕਲਾਸ ਹੁੰਦੀ ਹੈ, ਉਹਨੂੰ ਜ਼ਰੂਰ ਜੁਆਇਨ ਕਰਿਆ ਕਰੋ ਇਸ ਚੈਨਲ ਦੇ ਉੱਤੇ। ਪਹਿਲੀ ਵਾਰ ਚੈਨਲ ਤੇ ਆਇਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।